ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ, ਧੰਨ ਧੰਨ ਬਾਬਾ ਨੋਧ ਸਿੰਘ ਸਾਹਿਬ ਜੀ, ਸਮੂਹ ਸ਼ਹੀਦ ਸਿੰਘ ਫੌਜਾਂ, ਇਹਨਾਂ ਦੇ ਚਰਨਾਂ ਕਮਲਾਂ ਵਿੱਚ ਨਮਸਕਾਰ ਹੈ। ਆਦਿ ਨਿਰੰਜਣ ਸਤਿਗੁਰੂ ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ, ਕਲਗੀਧਰ ਸੁਆਮੀ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ, ਹਾਜ਼ਰ ਨਾਜ਼ਰ ਪ੍ਰਤੱਖ ਸਤਿਗੁਰੂ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ। ਸਤਿਗੁਰਾਂ ਦੀ ਪਾਵਨ ਪਵਿੱਤਰ ਧੁਰ ਕੀ ਇਲਾਹੀ ਬਾਣੀ ਨੂੰ ਸਦਾ ਨਮਸਕਾਰ ਹੈ, ਜਿਸ ਬਾਣੀ ਨੂੰ ਪੜ੍ਹ ਸੁਣ ਕੇ ਖਾਲਸਾ ਜੀ ਜੀਵ ਦਾ ਉਧਾਰ ਹੁੰਦਾ। ਐਸੀ ਪਰਉਪਕਾਰ ਵਾਲੀ ਬਾਣੀ, ਐਸਾ ਸੁੱਖ ਦੇਣ ਵਾਲੀ ਬਾਣੀ ਮਹਾਰਾਜ ਨੇ ਸਾਨੂੰ ਬਖਸ਼ੀ ਹੈ। ਸਾਡੇ ਵੱਡੇ ਭਾਗ ਹਨ ਖਾਲਸਾ ਜੀ। ਜਿਸ ਵੇਲੇ ਇਹ ਬਾਣੀ ਨੂੰ ਖਾਲਸਾ ਜੀ ਕੋਈ ਰਸਨਾ ਗਾਉਂਦੀ ਹੈ, ਕੋਈ ਹਿਰਦੇ ਤੋਂ ਧਿਆਉਂਦਾ ਹੈ, ਉਹਨੂੰ ਅੰਤਰੀਵ ਆਤਮਿਕ ਸੁੱਖ ਖਾਲਸਾ ਜੀ ਪ੍ਰਾਪਤ ਹੁੰਦਾ, ਸਦੀਵੀ ਸੁੱਖ ਪ੍ਰਾਪਤ ਹੁੰਦਾ। ਭਾਵੇਂ ਕਿੰਨਾ ਵੀ ਚਿੰਤਾ ਝੋਰਾ ਉਸ ਮਨੁੱਖ ਨੂੰ ਲੱਗਾ ਹੋਵੇ, ਪਰ ਖਾਲਸਾ ਜੀ ਜਿਸ ਵੇਲੇ ਮਹਾਰਾਜ ਜੀਆਂ ਦਾ ਸ਼ਬਦ ਜਪ ਲਈਏ ਜਾਂ ਮੁਖ ਤੋਂ ਵਾਹਿਗੁਰੂ ਕਹਿ ਦਈਏ ਜਾਂ ਭਿੱਜ ਕੇ ਮਹਾਰਾਜ ਦੇ ਚਰਨਾਂ ਵਿੱਚ ਅਰਦਾਸ ਕਰ ਦਈਏ, ਉਸੇ ਵੇਲੇ ਖਾਲਸਾ ਜੀ ਤਤਛਣ ਵਿੱਚ ਮਹਾਰਾਜ ਦੀ ਕਿਰਪਾ ਵਰਤ ਜਾਂਦੀ ਹੈ। ਹਿਰਦਾ ਜਿਹੜਾ ਹੈ ਉਹ ਖਾਲਸਾ ਜੀ ਸੁਖੀ ਹੋ ਜਾਂਦਾ। ਏਡਾ ਬਲ ਹੈ ਸ਼ਬਦ ਅਵਤਾਰ ਵਿੱਚ, ਏਡਾ ਬਲ ਹੈ ਖਾਲਸਾ ਜੀ ਮਹਾਰਾਜ ਦੀ ਪਾਵਨ ਪਵਿੱਤਰ ਧੁਰ ਕੀ ਬਾਣੀ ਵਿੱਚ। ਸੋ ਇਹ ਬਾਣੀ ਸਭੇ ਕਾਜ ਸਵਾਰਨ ਵਾਲੀ ਹੈ, ਸਾਰੇ ਸੁੱਖ ਦੇਣ ਵਾਲੀ ਹੈ, ਸਾਰੇ ਬੰਦ ਰਸਤਿਆਂ ਨੂੰ ਖੋਲ੍ਹਣ ਵਾਲੀ ਹੈ। ਇਹ ਧੁਰ ਕੀ ਬਾਣੀ ਖਾਲਸਾ ਜੀ ਮਹਾਰਾਜ ਦੇ ਦਰੋਂ ਸੁੱਖ ਖਾਲਸਾ ਜੀ ਦਵਾ ਦਿੰਦੀ ਹੈ ਹਰ ਇੱਕ ਪ੍ਰਾਣੀ ਨੂੰ। ਪਰ ਕੋਈ ਸ਼ਰਧਾ ਭਾਵਨਾ ਨਾਲ ਇਸ ਬਾਣੀ ਨੂੰ ਗਾਵੇ ਤਾਂ ਸਹੀ। ਇਹ ਬਾਣੀ ਦਾ ਸ਼ੁੱਧ ਉਚਾਰਨ ਕਰਨਾ, ਸ਼ੁੱਧ ਜਾਪ ਕਰਨ ਦੇ ਨਾਲ ਖਾਲਸਾ ਜੀ ਬੇਅੰਤ ਖੁਸ਼ੀਆਂ ਇਸ ਬਾਣੀ ਵਿੱਚੋਂ ਪ੍ਰਾਪਤ ਹੁੰਦੀਆਂ। ਇਹ ਸਾਗਰ ਮਹਾਸਾਗਰ ਹੈ। ਤੇ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ, ਜਿਹੜਾ ਜਿਹੜਾ ਇਸ ਬਾਣੀ ਨੂੰ ਸੁਣਦਾ ਹੈ ਉਹਦੇ ਰੋਗ ਸੰਤਾਪ ਦੁੱਖ ਸਭ ਦੂਰ ਹੋ ਜਾਂਦੇ। ਦੂਖ ਰੋਗ ਸੰਤਾਪ ਉਤਰੇ, ਸੁਣੀ ਸੱਚੀ ਬਾਣੀ। ਇਹ ਸੱਚੀ ਬਾਣੀ ਨੂੰ ਜਦੋਂ ਕੋਈ ਸੁਣਦਾ ਹੈ ਆਪਣੇ ਕੰਨਾਂ ਦੇ ਨਾਲ, ਤੇ ਖਾਲਸਾ ਜੀ ਉਹਦੇ ਦੁੱਖ ਰੋਗ ਸੰਤਾਪ ਝੋਰੇ ਸਭ ਕੁਝ ਹੀ ਦੂਰ ਹੋ ਜਾਂਦਾ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਸਭ ਤੋਂ ਵੱਡਾ ਦੁੱਖ ਹੈ ਚਿੰਤਾ, ਤੇ ਖਾਲਸਾ ਜੀ ਸਾਰੀਆਂ ਚਿੰਤਾ ਨੂੰ ਦੂਰ ਕਰਨ ਵਾਲੀ ਇਹ ਧੁਰ ਕੀ ਬਾਣੀ ਹੈ। ਧੁਰ ਕੀ ਬਾਣੀ ਆਈ ਤਿਨ ਸਗਲੀ ਚਿੰਤ ਮਿਟਾਈ, ਸਾਰੀਆਂ ਚਿੰਤਾਵਾਂ ਨੂੰ ਦੂਰ ਕਰਨ ਦੇ ਸਮਰੱਥ ਹੈ। ਸੋ ਐਸੀ ਸਤਿਗੁਰਾਂ ਦੀ ਪਰਉਪਕਾਰ ਵਾਲੀ ਬਾਣੀ ਨੂੰ ਜਪਿਆ ਕਰੀਏ। ਖਾਲਸਾ ਜੀ ਸਭ ਤੋਂ ਵੱਡਾ ਦੁੱਖ ਜਿਹੜਾ ਹੈ ਉਹ ਕਿਹੜਾ ਹੈ? ਜੰਮਣ ਦਾ ਤੇ ਮਰਨ ਦਾ। ਚਲੋ ਜੰਮਣ ਦਾ ਵੀ ਲੋਕਾਂ ਨੂੰ ਭੇਦ ਨਹੀਂ, ਪਰ ਮਰਨ ਦਾ ਪਤਾ ਕਿ ਜਿਹੜਾ ਅੰਤ ਸਮਾਂ ਹੈ ਉਹ ਹਰ ਇੱਕ ਜੀਵ ਤੇ ਆਉਣਾ ਹੈ ਖਾਲਸਾ ਜੀ, ਉਹਦਾ ਬੜਾ ਦੁੱਖ ਲੱਗਦਾ। ਜਦੋਂ ਕਿਸੇ ਦੀ ਕੋਈ ਭਿਆਨਕ ਮੌਤ ਹੁੰਦੀ ਹੈ ਤੇ ਆਪਾਂ ਮਨ ਵਿੱਚ ਕਿੰਨਾ ਕਰਦੇ ਹਾਂ ਕਿ ਵਿਚਾਰੇ ਨੂੰ ਬੜੀ ਭੈੜੀ ਮੌਤ ਆਈ ਹੈ, ਬੜਾ ਮਾੜਾ ਸਮਾਂ ਇਹਨੇ ਹੰਢਾਇਆ ਹੈ, ਇੰਨੇ ਸਾਲ ਮੰਜੇ ਤੇ ਰਿੜਕ ਰਿੜਕ ਕੇ ਮਰਿਆ। ਆਪਾਂ ਇਹ ਚੀਜ਼ਾਂ ਕਹਿੰਦੇ ਹਾਂ ਨਾ, ਆਮ ਵੇਹਨੇ ਹਾਂ ਸੰਸਾਰ ਵਿੱਚ ਐਵੇਂ ਹੁੰਦਾ। ਪਰ ਖਾਲਸਾ ਜੀ ਮਹਾਰਾਜ ਕਹਿੰਦੇ ਧੁਰ ਕੀ ਬਾਣੀ ਐਸੀ ਸਮਰੱਥ ਹੈ, ਜਿਹੜਾ ਕੋਈ ਇਹਨੂੰ ਹਿਰਦੇ ਤੋਂ ਧਿਆਉਂਦਾ ਹੈ, ਖਾਲਸਾ ਜੀ ਮਹਾਰਾਜ ਦੀ ਕਿਰਪਾ ਸਦਕਾ ਉਹਨੂੰ ਮੌਤ ਦਾ ਵੀ ਭੈ ਨਹੀਂ ਰਹਿੰਦਾ, ਉਹ ਮੌਤ ਤੋਂ ਵੀ ਨਹੀਂ ਡਰਦਾ।
ਤੇ ਖਾਲਸਾ ਜੀ, ਮੌਤ ਜਿਹੜੀ ਆ ਸਦੀਵੀ ਸੱਚ ਹੈ, ਸਤਿਗੁਰਾਂ ਦੀ ਬਾਣੀ ਕਹਿੰਦੀ ਹੈ। ਮਹਾਰਾਜ ਕਹਿੰਦੇ, ਭਾਈ ਪਹਿਲਾਂ ਮਰਨਾ ਕਬੂਲ ਲੈ, ਫਿਰ ਜੀਵਨ ਨੂੰ ਜਿਉਣ ਦੀ ਜਿਹੜੀ ਜਾਚ ਸਿੱਖ। ਪਹਿਲਾਂ ਮਰਨ ਕਬੂਲ, ਜੀਵਨ ਕੀ ਛੱਡ ਆਸ। ਮਹਾਰਾਜ ਕਹਿੰਦੇ, ਆਸ ਹੀ ਛੱਡ ਦੇ ਵੀ ਤੂੰ ਜਿਉਂਦੇ ਰਹਿ ਜਾਣਾ, ਤੂੰ ਜਿਉਂਦੇ ਰਹਿਣਾ ਜਾਂ ਤੂੰ ਸਦੀਵੀ ਜਿਉਂਦਾ ਰਹਿ ਜਾਵੇਂਗਾ। ਸੋ ਇਸ ਕਰਕੇ ਭਾਈ ਜਿਹੜਾ ਨੂੰ ਮਾਣ ਹੰਕਾਰ ਹੈ ਕੋਠੀਆਂ ਕਾਰਾਂ ਦਾ, ਪੈਸੇ ਧੇਲੇ ਦਾ, ਚੌਧਰ ਦਾ, ਜਾਂ ਆਪਣੇ ਸਰੀਰ ਦਾ, ਜਾਂ ਆਪਣੀ ਸੁੰਦਰਤਾ ਦਾ, ਜਾਂ ਆਪਣੇ ਗੁਣਾਂ ਦਾ, ਕਿਸੇ ਪ੍ਰਕਾਰ ਵੀ ਜੇ ਕਿਸੇ ਨੂੰ ਕੋਈ ਭਰਮ ਹੈ, ਹੰਕਾਰ ਹੈ, ਉਹ ਭਾਈ ਉਹਨੂੰ ਛੱਡ ਦੇਵੇ ਤੇ ਸਤਿਗੁਰਾਂ ਦੀ ਬਾਣੀ ਦਾ ਪੱਲਾ ਫੜ ਲਵੇ, ਕਿਉਂਕਿ ਖਾਲਸਾ ਜੀ ਇੱਥੋਂ ਵੱਡੇ ਵੱਡੇ ਗਏ ਹਨ। ਕਲਗੀਧਰ ਸੁਆਮੀ ਜੀ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ ਬਚਨ ਕਰਦੇ, ਕਹਿੰਦੇ, ਜਿਤੇ ਰਾਮ ਹੋਏ ਸਭੈ ਅੰਤ ਮੂਏ। ਜਿੰਨੇ ਵੀ ਖਾਲਸਾ ਜੀ ਭਗਵਾਨ ਰਾਮਚੰਦਰ ਜੀ ਦੇ ਅਵਤਾਰ ਹੋਏ ਹਨ, ਸਾਰੇ ਹੀ ਅੰਤ ਨੂੰ ਸਰੀਰ ਨੂੰ ਤਿਆਗ ਗਏ ਹਨ। ਜਿਤੇ ਕ੍ਰਿਸ਼ਨ ਹੋਇਆ ਹੈ ਸਭੈ ਅੰਤ ਜੈ ਹੈ। ਜਿੰਨੇ ਵੀ ਖਾਲਸਾ ਜੀ ਕ੍ਰਿਸ਼ਨ ਵਰਗੇ ਅਵਤਾਰ ਹੋਏ ਹਨ, ਮਹਾਰਾਜ ਕਹਿੰਦੇ ਅੰਤ ਨੂੰ ਸਭ ਚਲੇ ਗਏ। ਏਡੇ ਏਡੇ ਵੱਡੇ ਅਵਤਾਰ ਖਾਲਸਾ ਜੀ ਇਸ ਧਰਤੀ ਤੋਂ ਚਲੇ ਗਏ। ਤੇ ਬੰਦਿਆ ਤੂੰ ਕਿਉਂ ਨਹੀਂ ਸੋਚਦਾ ਵੀ ਤੈਨੂੰ ਮੌਤ ਆਉਣੀ ਆ ਕਿ ਨਹੀਂ ਆਉਣੀ? ਮਹਾਰਾਜ ਕਹਿੰਦੇ, ਜਿਤੇ ਦੇਵ ਹੋਸੀ ਸਭੈ ਅੰਤ ਜਾਸੀ। ਜਿੰਨੇ ਵੀ ਦੇਵਤੇ ਹੋਣਗੇ ਜਾਂ ਭਵਿੱਖ ਵਿੱਚ ਜਾਂ ਪਿੱਛੇ ਖਾਲਸਾ ਜੀ ਹੋ ਗਏ, ਕਹਿੰਦੇ ਸਾਰੇ ਅੰਤ ਨੂੰ ਚਲੇ ਜਾਣਗੇ। ਜਿਤੇ ਬੁੱਧ ਹੋਇਆ ਹੈ ਸਭੈ ਅੰਤ ਛੈ ਹੈ। ਮਹਾਰਾਜ ਕਹਿੰਦੇ ਜਿੰਨੇ ਵੀ ਬੁੱਧ ਵਰਗੇ ਮਹਾਤਮਾ, ਬੁੱਧ ਵਰਗੇ ਮਹਾਂਪੁਰਸ਼ ਹੋਏ ਹਨ, ਸਾਰੇ ਹੀ ਕਹਿੰਦੇ ਨੇ ਨਸ਼ਟ ਹੋ ਗਏ ਅੰਤ ਨੂੰ। ਜਿਤੇ ਦੇਵ ਰਾਇੰ ਸਭੈ ਅੰਤ ਜਾਇੰ। ਮਹਾਰਾਜ ਕਹਿੰਦੇ ਜਿੰਨੇ ਵੀ ਦੇਵ ਰਾਜੇ ਹੋਣਗੇ ਜਾਂ ਹੋਏ ਹਨ, ਸਭ ਅੰਤ ਨੂੰ ਚਲੇ ਗਏ ਹਨ। ਸਤਿਗੁਰੂ ਮਹਾਰਾਜ ਕਹਿੰਦੇ, ਜਿਤੇ ਦੈਤ ਏਸੰ ਤਿਤੇ ਕਾਲ ਲੇਸੰ। ਜਿੰਨੇ ਵੀ ਖਾਲਸਾ ਜੀ ਦੇਵ ਦੈਂਤ ਰਾਜ ਹੋਏ ਹਨ, ਜਿਵੇਂ ਦੈਂਤ ਰਾਜ ਭਾਵ ਜਿਵੇਂ ਰਾਵਣ ਦਾ ਰਾਜ, ਕੰਸ ਦਾ ਰਾਜ, ਹਰਨਾਕਸ਼ ਦਾ ਰਾਜ, ਇਹ ਦੈਂਤ ਰਾਜ ਹੋਏ ਹਨ। ਕਹਿੰਦੇ ਜਿੰਨੇ ਵੀ ਦੈਂਤ ਰਾਜ ਹੋਏ ਹਨ, ਉਹਨਾਂ ਨੂੰ ਵੀ ਕਾਲ ਨੇ ਲੈ ਗਿਆ, ਕਾਲ ਇੱਥੋਂ ਚੱਕ ਕੇ ਕਿਸੇ ਨੂੰ ਨਹੀਂ ਛੱਡਿਆ। ਤੇ ਕਹਿੰਦੇ ਨਰਸਿੰਘਾ ਅਵਤਾਰੰ, ਕਿ ਨਰਸਿੰਘ ਵਰਗੇ ਜਿਹੜੇ ਅਵਤਾਰ ਹੋਏ ਹਨ, ਵਹੇ ਕਾਲ ਮਾਰੰ। ਖਾਲਸਾ ਜੀ ਸ਼ਬਦ ਮਹਾਰਾਜ ਦੀ ਕਿਰਪਾ ਨਾਲ ਜਿੰਨਾ ਕੁ ਕੰਠ ਸੀ ਆਪ ਜੀ ਨੂੰ ਸੁਣਾਇਆ। ਹੁਣ ਕਈ ਸ਼ਬਦ ਜਿਹੜੇ ਖਾਲਸਾ ਜੀ ਬਹੁਤੇ ਮਹਿੰਗੇ ਹਨ ਦਸਮ ਪਾਤਸ਼ਾਹ ਦੀ ਬਾਣੀ ਦੇ, ਤੇ ਸ਼ਬਦ ਇੱਧਰ ਉੱਧਰ ਹੋ ਜਾਂਦੇ, ਉਹਦੇ ਵਾਸਤੇ ਮਾਫੀ ਚਾਹੁੰਦੇ ਹਾਂ। ਕਹਿੰਦੇ ਸਾਰਿਆਂ ਨੂੰ ਕਾਲ ਨੇ ਮਾਰ ਦਿੱਤਾ ਹੈ ਅੰਤ ਨੂੰ। ਤੇ ਸਤਿਗੁਰੂ ਜੀ ਮਹਾਰਾਜ ਕਹਿੰਦੇ, ਬੜੋ ਡੰਡ ਧਾਰੀ ਹਣਿਓ ਕਾਲ ਭਾਰੀ। ਵੱਡੇ ਵੱਡੇ ਡੰਡ ਧਾਰੀ ਜਿਹੜੇ ਹੋਏ ਹਨ, ਉਹਨਾਂ ਸਾਰਿਆਂ ਨੂੰ ਬਲਵਾਨ ਕਾਲ ਨੇ ਮਾਰ ਦਿੱਤਾ। ਖਾਲਸਾ ਜੀ ਮੌਤ ਉਹਨਾਂ ਨੂੰ ਇੱਥੋਂ ਲੈ ਕੇ ਜਾਂਦੀ ਹੈ। ਸੋ ਇਸ ਕਰਕੇ ਮਹਾਰਾਜ ਸਾਨੂੰ ਸਮਝਾਉਂਦੇ ਹਨ ਕਿ ਭਾਈ ਮੌਤ ਜਿਹੜੀ ਹੈ ਸਦੀਵੀ ਸੱਚ ਹੈ, ਇਹਨੇ ਤੈਨੂੰ ਇੱਥੋਂ ਲੈ ਕੇ ਹੀ ਜਾਣਾ। ਸੋ ਇਸ ਕਰਕੇ ਖਾਲਸਾ ਜੀ ਮਹਾਰਾਜ ਕਹਿੰਦੇ ਜਿਤੇ ਹੋਏ ਬੀਤੇ, ਜਿੰਨੇ ਵੀ ਪਿੱਛੇ ਵੱਡੇ ਵੱਡੇ ਦੇਵੀ ਦੇਵ ਸਭ ਹੋ ਚੁੱਕੇ ਨੇ, ਸਾਰਿਆਂ ਨੂੰ ਅੰਤ ਨੂੰ ਕਾਲ ਲੈ ਗਿਆ ਹੈ। ਸੋ ਇਹੀ ਫਰਮਾਨ ਕਰਦੇ ਮਹਾਰਾਜ ਕਿ ਜਿਤੇ ਹੋਏ ਬੀਤੇ ਤਿਤੇ ਕਾਲ ਜੀਤੇ। ਜਿੰਨਾ ਕੁਝ ਵੀ ਸੰਸਾਰ ਉੱਤੇ ਹੋਇਆ, ਵੱਡੇ ਵੱਡੇ ਸੂਰਮੇ ਹੋਏ, ਸਾਰਿਆਂ ਨੂੰ ਕਾਲ ਨੇ ਜਿੱਤ ਲਿਆ। ਪਰ ਖਾਲਸਾ ਜੀ ਮਹਾਰਾਜ ਨਾਲ ਇਹ ਵੀ ਫਰਮਾਉਂਦੇ ਕਿ ਜਿਤੇ ਸ਼ਰਨ ਜੈ ਹੈ ਤਿਤੇ ਉਹ ਰਾਖ ਲੈ ਹੈ। ਮਹਾਰਾਜ ਕਹਿੰਦੇ ਜਿਨ੍ਹਾਂ ਨੇ ਮਹਾਂਕਾਲ ਦੀ ਸ਼ਰਨ ਫੜੀ ਹੈ। ਮਹਾਂਕਾਲ ਕੌਣ ਹੈ? ਜਿਹੜਾ ਖਾਲਸਾ ਜੀ ਕਾਲ ਦੀ ਕਾਲ ਕਰਨ ਵਾਲਾ ਹੈ, ਮੌਤ ਨੂੰ ਮੌਤ ਬਣਾਉਣ ਵਾਲਾ ਮਹਾਂਕਾਲ ਅਕਾਲ ਪੁਰਖ ਵਾਹਿਗੁਰੂ, ਜਿਹੜਾ ਮੌਤ ਦੀ ਵੀ ਮੌਤ ਹੈ। ਜਿਹੜਾ ਖਾਲਸਾ ਜੀ ਮਹਾਂਕਾਲ ਦੀ ਸ਼ਰਨ ਪੈ ਜਾਂਦਾ ਹੈ, ਮਹਾਰਾਜ ਕਹਿੰਦੇ ਜਿਤੇ ਸ਼ਰਨ ਜੈ ਹੈ, ਜਿੰਨਿਆਂ ਨੇ ਵੀ ਮਹਾਂਕਾਲ ਜੀ ਦੀ ਸ਼ਰਨ ਤੱਕੀ ਹੈ ਤੇ ਉਹ ਰਾਖ ਲੈ ਹੈ, ਉਹਨਾਂ ਸਾਰਿਆਂ ਨੂੰ ਵਾਹਿਗੁਰੂ ਬਚਾ ਲੈਂਦਾ। ਇੱਥੇ ਖਾਲਸਾ ਜੀ ਮਹਾਂਕਾਲ ਸ਼ਿਵ ਜੀ ਦਾ ਨਾਂ ਨਹੀਂ, ਇੱਥੇ ਮਹਾਂਕਾਲ ਅਕਾਲ ਪੁਰਖ ਵਾਹਿਗੁਰੂ ਜੀ ਦਾ ਨਾਂ ਹੈ। ਤੇ ਜਿਹੜਾ ਕੋਈ ਮਹਾਰਾਜ ਦੀ ਸ਼ਰਨ ਪੈਂਦਾ ਹੈ, ਅਕਾਲ ਪੁਰਖ ਵਾਹਿਗੁਰੂ ਜੀ ਫਿਰ ਉਹਦੀ ਖਾਲਸਾ ਜੀ ਰੱਖਿਆ ਕਰਦੇ ਹਨ। ਸੋ ਦੀਨ ਦੁਨੀ ਦੇ ਮਾਲਕ ਮਹਾਰਾਜ ਕਹਿੰਦੇ ਬਿਨਾਂ ਅਕਾਲ ਪੁਰਖ ਦੀ ਸ਼ਰਨ ਪਿਆਂ, ਬਿਨਾਂ ਉਸ ਵਾਹਿਗੁਰੂ ਜੀ ਦੀ ਓਟ ਲਿਆਂ ਕੋਈ ਜੰਤਰ ਤੰਤਰ ਤੁਹਾਨੂੰ ਰੱਖ ਨਹੀਂ ਸਕਦਾ। ਮਹਾਰਾਜ ਦੇ ਇਹ ਬਚਨ ਹਨ। ਸਤਿਗੁਰ ਕਹਿੰਦੇ ਬਿਨਾਂ ਸ਼ਰਨ ਤਾ ਕੀ ਨਹੀਂ ਔਰ ਓਟੰ, ਲਿਖੇ ਜੰਤਰ ਕੇਤੇ ਪੜ੍ਹੇ ਮੰਤਰ ਕੋਟੰ। ਕਹਿੰਦੇ ਉਸ ਵਾਹਿਗੁਰੂ ਜੀ ਦੀ ਸ਼ਰਨ ਪੈਣ ਤੋਂ ਬਿਨਾਂ ਜਿੰਨੇ ਮਰਜ਼ੀ ਜੰਤਰ ਕੋਈ ਲਿਖ ਲਵੇ, ਕੋਈ ਮੰਤਰ ਪੜ੍ਹ ਲਵੇ, ਬਿਨਾਂ ਵਾਹਿਗੁਰੂ ਅਕਾਲ ਪੁਰਖ ਦੀ ਸ਼ਰਨ ਪੈਣ ਤੋਂ ਕੋਈ ਬਚ ਨਹੀਂ ਸਕਦਾ, ਕਿਸੇ ਦਾ ਬਚਾਅ ਨਹੀਂ ਹੋ ਸਕਦਾ। ਸੋ ਮਹਾਰਾਜ ਇਹੀ ਸਮਝਾਉਂਦੇ ਹਨ, ਭਾਈ ਪਰਮੇਸ਼ਰ ਦੀ ਸ਼ਰਨ ਤੱਕੀਏ, ਕਿਉਂਕਿ ਅਕਾਲ ਪੁਰਖ ਦੀ ਸ਼ਰਨ ਪਿਆਂ ਹੀ ਖਾਲਸਾ ਜੀ ਸਾਰੇ ਸੁੱਖ ਹਨ, ਸਾਰੇ ਮਹਾਰਾਜ ਦੀ ਕਿਰਪਾ ਨਾਲ ਉੱਥੋਂ ਪਦਾਰਥ ਪ੍ਰਾਪਤ ਹੁੰਦੇ ਆ। ਸੋ ਮਹਾਰਾਜ ਇਹ ਸਾਨੂੰ ਸਮਝਾਉਂਦੇ ਹਨ। ਕਲਗੀਧਰ ਜੀ ਦੀ ਬਾਣੀ, ਸ੍ਰੀ ਦਸਮ ਗ੍ਰੰਥ ਜੀ ਮਹਾਰਾਜ ਦੀ ਬਾਣੀ ਦੀਆਂ ਇਹ ਪੰਕਤੀਆਂ ਹਨ। ਕਿਵੇਂ ਲੋਕ ਕਹਿ ਦਿੰਦੇ ਕਿ ਸਤਿਗੁਰ ਦੀ ਬਾਣੀ ਸਹੀ ਨਹੀਂ, ਸਤਿਗੁਰ ਤੇ ਮਹਾਰਾਜ ਸਾਨੂੰ ਸਮਝਾਉਂਦੇ ਹਨ ਕਿ ਭਾਈ ਵੱਡੇ ਵੱਡੇ ਅਵਤਾਰ ਰਿਸ਼ੀ ਮੁਨੀ ਇਸ ਧਰਤੀ ਤੋਂ ਚਲੇ ਗਏ, ਬੰਦਿਆ ਪਰਮੇਸ਼ਰ ਦੀ ਸ਼ਰਨ ਤੱਕ, ਜਿਹੜਾ ਤੈਨੂੰ ਰੱਖਣ ਵਾਲਾ ਹੈ, ਜਿਹੜਾ ਤੈਨੂੰ ਰੱਖ ਲਵੇਗਾ। ਇਹ ਮਹਾਰਾਜ ਸੱਚੇ ਪਾਤਸ਼ਾਹ ਸਾਨੂੰ ਸਮਝਾਉਂਦੇ ਹਨ ਖਾਲਸਾ ਜੀ ਕਿ ਕੀ ਕ੍ਰਿਸ਼ਨ ਜੀ ਤੇ ਕੀ ਰਾਮ ਜੀ ਤੇ ਕੀ ਚੰਦਰਮਾ ਤੇ ਸੂਰਜ ਹਨ, ਸਾਰੇ ਉਸ ਅਕਾਲ ਪੁਰਖ ਵਾਹਿਗੁਰੂ ਜੀ ਦੀ ਹਜ਼ੂਰੀ ਵਿੱਚ ਹੱਥ ਬੰਨ੍ਹ ਕੇ ਖਲੋਤੇ ਹਨ। ਕਹਾ ਰਾਮ ਕ੍ਰਿਸ਼ਨੰ ਕਹਾ ਚੰਦਰ ਸੂਰੰ, ਸਭੈ ਹਾਥ ਬਾਧੇ ਖਰੇ ਕਾਲ ਹਜੂਰੰ। ਕਹਿੰਦੇ ਸਾਰੇ ਹੱਥ ਬੰਨ੍ਹ ਕੇ ਉਸ ਪਰਮੇਸ਼ਰ ਵਾਹਿਗੁਰੂ ਜੀ ਦੀ ਹਜ਼ੂਰੀ ਵਿੱਚ ਹੀ ਖਲੋਤੇ ਹਨ, ਇਹਨਾਂ ਵਿੱਚ ਆਪਣਾ ਕਾਹਦਾ ਬਲ ਹੈ। ਸੋ ਮਹਾਰਾਜ ਸੱਚੇ ਪਾਤਸ਼ਾਹ ਸਾਨੂੰ ਸਮਝਾਉਂਦੇ ਹਨ ਕਿ ਭਾਈ ਇਹ ਵਾਹਿਗੁਰੂ ਸੱਚੇ ਪਾਤਸ਼ਾਹ ਤੋਂ ਬਿਨਾਂ, ਅਕਾਲ ਪੁਰਖ ਜੀ ਤੋਂ ਬਿਨਾਂ ਕੋਈ ਇੱਥੇ ਸਦੀਵੀ ਰਹਿਣ ਵਾਲਾ ਨਹੀਂ।
ਤੇ ਅਕਾਲ ਪੁਰਖ ਦੀ ਮਹਿਮਾ ਖਾਲਸਾ ਜੀ ਅਪਰ ਅਪਾਰ ਹੈ। ਪਾਤਸ਼ਾਹ ਜੀ ਕਹਿੰਦੇ, ਤੁਮਰੀ ਮਹਿਮਾ ਅਪਰ ਅਪਾਰਾ, ਜਾ ਕਾ ਲਹਿਓ ਨਾ ਕਿਨਹੂ ਪਾਰਾ। ਕੋਈ ਖਾਲਸਾ ਜੀ ਉਸ ਵਾਹਿਗੁਰੂ ਜੀ ਦਾ ਪਾਰਾਵਾਰ ਅੰਤ ਨਹੀਂ ਪਾ ਸਕਦਾ। ਉਹਦੀ ਮਹਿਮਾ ਪਰਮੇਸ਼ਰ ਜੀਆਂ ਦੀ ਅਪਰ ਅਪਾਰ ਹੈ, ਅਗਾਧ ਬੋਧ ਹੈ ਖਾਲਸਾ ਜੀ। ਦੇਵ ਦੇਵ ਰਾਜਨ ਕੇ ਰਾਜਾ, ਦੀਨ ਦਿਆਲ ਗਰੀਬ ਨਿਵਾਜਾ। ਉਹ ਸਾਰਿਆਂ ਦੇਵਤਿਆਂ ਦਾ ਦੇਵਤਾ ਹੈ, ਰਾਜਿਆਂ ਦਾ ਰਾਜਾ, ਮਹਾਰਾਜਿਆਂ ਦਾ ਮਹਾਰਾਜਾ ਹੈ। ਤੇ ਖਾਲਸਾ ਜੀ ਉਹ ਦੀਨਾਂ ਤੇ ਦਇਆ ਕਰਨ ਵਾਲਾ ਹੈ, ਵਿਚਾਰਿਆਂ ਨੂੰ ਰੱਖਣ ਵਾਲਾ ਹੈ ਤੇ ਗਰੀਬਾਂ ਨੂੰ ਵੰਡਾਉਣ ਵਾਲਾ, ਵਡਿਆਉਣ ਵਾਲਾ, ਵਡਿਆਈ ਦੇਣ ਵਾਲਾ ਪਾਤਸ਼ਾਹ ਹੈ। ਜਿਵੇਂ ਕਲਗੀਧਰ ਮਹਾਰਾਜ ਜੀਆਂ ਨੇ ਇਹ ਖਾਲਸੇ ਪੰਥ ਨੂੰ, ਇਹ ਗਰੀਬਾਂ ਨੂੰ ਖਾਲਸਾ ਜੀ ਵਡਿਆਈ ਬਖਸ਼ਣਾ ਕੀਤੀ ਹੈ, ਇਹ ਮਹਾਰਾਜ ਕਲਗੀਧਰ ਸੁਆਮੀ ਸੱਚੇ ਪਾਤਸ਼ਾਹ ਮਹਾਰਾਜ ਨੇ ਪਰਉਪਕਾਰ ਕਰਨਾ ਕੀਤਾ ਹੈ। ਜੋ ਬਿਰਦ ਅਕਾਲ ਪੁਰਖ ਜੀ ਦਾ ਹੈ, ਅਕਾਲ ਪੁਰਖ ਜੀ ਵਾਹਿਗੁਰੂ ਜੀ ਤੇ ਗੁਰੂ ਸਾਹਿਬ ਵਿੱਚ ਖਾਲਸਾ ਜੀ ਕੋਈ ਭੇਦ ਨਹੀਂ, ਇੱਕੋ ਸਮਾਨ, ਇੱਕੋ ਖੇਡ ਹੈ, ਇੱਕੋ ਸ਼ਕਤੀ ਦੇ ਮਾਲਕ ਹਨ। ਸੋ ਖਾਲਸਾ ਜੀ ਮਹਾਰਾਜ ਨੇ ਸਾਨੂੰ ਇਹ ਦੱਸਣਾ ਕੀਤਾ ਕਿ ਅਕਾਲ ਪੁਰਖ ਜਿਹੜਾ ਹੈ ਖਾਲਸਾ ਜੀ, ਉਹ ਗਰੀਬਾਂ ਤੇ ਦਇਆ ਕਰਨ ਵਾਲਾ ਹੈ, ਗਰੀਬ ਨਵਾਜ ਹੈ, ਗਰੀਬਾਂ ਨੂੰ ਨਵਾਜਣ ਵਾਲਾ ਹੈ। ਸੋ ਇਸ ਕਰਕੇ ਦੀਨ ਹੋ ਕੇ ਉਸ ਵਾਹਿਗੁਰੂ ਜੀ ਦੇ ਚਰਨੀਂ ਲੱਗੀਏ, ਕਿਉਂਕਿ ਉਹ ਦੀਨਾਂ ਤੇ ਦਇਆ ਕਰਨ ਵਾਲਾ ਵਾਹਿਗੁਰੂ ਹੈ। ਸਾਡੀਆਂ ਝੋਲੀਆਂ ਭਰ ਦੇਵੇਗਾ ਜਿਸ ਵੇਲੇ ਅਸੀਂ ਦੀਨ ਹੋ ਜਾਵਾਂਗੇ। ਸੋ ਆਓ ਖਾਲਸਾ ਜੀ ਮਹਾਰਾਜ ਦੀ ਖੁਸ਼ੀ ਲਈਏ, ਬਾਣੀ ਨਾਲ ਜੁੜੀਏ, ਅੰਮ੍ਰਿਤ ਵੇਲੇ ਜਾਗੀਏ, ਬਾਣੀ ਪੜ੍ਹੀਏ, ਅਭਿਆਸ ਕਰੀਏ, ਸਤਿਗੁਰੂ ਜੀ ਦੀ ਬਾਣੀ ਪੜ੍ਹ ਕੇ ਸਤਿਗੁਰੂ ਜੀ ਦੀ ਖੁਸ਼ੀ ਹਾਸਲ ਕਰੀਏ, ਅੰਮ੍ਰਿਤ ਧਾਰੀ ਹੋਈਏ, ਖੰਡੇ ਬਾਟੇ ਦਾ ਅੰਮ੍ਰਿਤ ਛਕੀਏ ਖਾਲਸਾ ਜੀ। ਤੇ ਮਹਾਰਾਜ ਸੱਚੇ ਪਾਤਸ਼ਾਹ ਦੀ ਰਹਿਮਤ ਹੋਵੇ ਤੇ ਚੰਗਿਆਂ ਕੋਲੋਂ, ਜੀਵਨ ਵਾਲਿਆਂ ਕੋਲੋਂ ਅੰਮ੍ਰਿਤ ਛਕੀਏ। ਸੋ ਇਸ ਕਰਕੇ ਗੁਰੂ ਗਰੀਬ ਨਵਾਜ ਅੰਤਰਜਾਮੀ ਸਤਿਗੁਰੂ ਜੀ ਮਹਾਰਾਜ ਸੱਚੇ ਪਾਤਸ਼ਾਹ ਵਰਗਾ ਹੋਰ ਖਾਲਸਾ ਜੀ ਕੋਈ ਸੰਸਾਰ ਉੱਤੇ ਹੈ ਨਹੀਂ। ਗੁਰੂ ਰਾਮਦਾਸ ਮਹਾਰਾਜ ਦੇ ਦਰ ਵਰਗਾ ਦਰ ਕੋਈ ਨਹੀਂ, ਖਾਲਸੇ ਪੰਥ ਵਰਗਾ ਪੰਥ ਕੋਈ ਨਹੀਂ, ਤੇ ਗੁਰੂ ਨਾਨਕ ਵਰਗਾ ਗੁਰੂ ਖਾਲਸਾ ਜੀ ਧਰਤੀ ਉੱਤੇ ਬ੍ਰਹਮੰਡ ਖੰਡ ਵਿੱਚ ਹੋਰ ਕੋਈ ਨਹੀਂ। ਸੋ ਇਸ ਬਾਣੀ ਨਾਲ ਜੁੜੀਏ ਤੇ ਸੁੱਖ ਪ੍ਰਾਪਤ ਕਰੀਏ। ਆਓ ਅੱਜ ਦੀ ਹੱਡਬੀਤੀ ਸਰਵਣ ਕਰੀਏ। ਗੁਰੂ ਗਰੀਬ ਨਵਾਜ ਅੰਤਰਜਾਮੀ ਸਤਿਗੁਰੂ ਜੀ ਮਹਾਰਾਜ ਦੀ ਕਿਰਪਾ ਨਾਲ ਜੋ ਹਾਸਲ ਹੋਈ ਹੈ, ਇਹ ਇੱਕ ਭੈਣ ਨੇ ਸੁਣਾਉਣਾ ਕੀਤੀ ਹੈ ਖਾਲਸਾ ਜੀ ਇਹ ਹੱਡ ਬੀਤੀ, ਤੇ ਮਹਾਰਾਜ ਸੱਚੇ ਪਾਤਸ਼ਾਹ ਨੇ ਕਿਵੇਂ ਉਹਨਾਂ ਦੇ ਘਰੋਂ ਦੁੱਖ ਕੱਢਿਆ। ਤੇ ਖਾਲਸਾ ਜੀ ਮਹਾਰਾਜ ਸੱਚੇ ਪਾਤਸ਼ਾਹ ਦੀ ਰਹਿਮਤ ਕਿਰਪਾ ਸਦਕਾ ਗੁਰੂ ਗਰੀਬ ਨਵਾਜ ਅੰਤਰਜਾਮੀ ਸਤਿਗੁਰਾਂ ਦੀ ਕਿਰਪਾ ਨਾਲ ਜਿਵੇਂ ਮਿਹਰਾਂ ਵਰਤੀਆਂ, ਆਓ ਸਰਵਣ ਕਰੀਏ। ਬਾਬਾ ਦੀਪ ਸਿੰਘ ਸਾਹਿਬ, ਬਾਬਾ ਨੋਧ ਸਿੰਘ ਸਾਹਿਬ ਦੇ ਸਥਾਨ ਤੇ ਖਾਲਸਾ ਜੀ ਅਨੇਕਾਂ ਸੰਗਤਾਂ ਜਾਂਦੀਆਂ, ਬਹੁਤ ਸੰਗਤਾਂ ਜਾ ਕੇ ਸੁੱਖ ਪ੍ਰਾਪਤ ਕਰਦੀਆਂ। ਉਹਨਾਂ ਦੀ ਨਿੰਦਿਆ ਵੀ ਲੋਕ ਕਰਦੇ ਨੇ, ਪਰ ਖਾਲਸਾ ਜੀ ਕੁੱਤੇ ਭੌਂਕਦੇ ਹਨ, ਹਾਥੀ ਝੂਲਦੇ ਲੰਘ ਜਾਂਦੇ ਆ। ਸੋ ਇਸੇ ਪ੍ਰਕਾਰ ਹੀ ਮਹਾਰਾਜ ਦੇ ਦਰ ਨਾਲ ਜੁੜੇ ਰਹਿਣਾ, ਬਾਣੀ ਪੜ੍ਹਨੀ ਹੈ, ਸੁੱਖ ਪ੍ਰਾਪਤ ਕਰਨਾ ਹੈ, ਬਾਬਾ ਦੀਪ ਸਿੰਘ ਸਾਹਿਬ ਦੀਆਂ ਖੁਸ਼ੀਆਂ ਹਾਸਲ ਕਰਨੀਆਂ। ਜਿਹੜੇ ਭੌਂਕਦੇ ਹਨ ਉਹਨਾਂ ਨੂੰ ਭੌਂਕਣ ਦੇਣਾ, ਉਹਨਾਂ ਵੱਲ ਮੁੱਖ ਨਹੀਂ ਕਰਨਾ, ਨਾ ਕਿਸੇ ਨੂੰ ਜਵਾਬ ਦੇਣਾ। ਆਨੰਦ ਖੇੜੇ ਵਿੱਚ ਰਹਿ ਕੇ ਬਾਣੀ ਪੜ੍ਹਨੀ ਹੈ, ਸੁੱਖ ਪ੍ਰਾਪਤ ਕਰਨਾ, ਫਿਰ ਖੁਸ਼ੀਆਂ ਪ੍ਰਾਪਤ ਹੋਣਗੀਆਂ। ਸੋ ਖਾਲਸਾ ਜੀ ਇਹ ਭੈਣ ਨੇ ਦੱਸਣਾ ਕੀਤਾ ਕਿ ਮੇਰੇ ਫਾਦਰ ਸਾਹਿਬ ਦਾ ਖਾਲਸਾ ਜੀ ਡਾਕਟਰਾਂ ਨੇ ਇੱਕ ਕਿਡਨੀ ਉਹਨਾਂ ਨੂੰ ਕਹਿ ਦਿੱਤਾ ਸੀ ਵੀ ਇਹਨਾਂ ਦੀ ਇੱਕ ਕਿਡਨੀ ਖਰਾਬ ਹੋ ਗਈ ਹੈ, ਨਾ ਕਦੇ ਉਹਨਾਂ ਨੇ ਸ਼ਰਾਬ ਪੀਤੀ ਸੀ, ਨਾ ਕਦੇ ਮਾੜਾ ਕੁਝ ਖਾਧਾ। ਤੇ ਖਾਲਸਾ ਜੀ ਕਦੇ ਕਿਸੇ ਰਿਸ਼ਤੇਦਾਰੀ ਵਿੱਚ ਨਹੀਂ ਗਏ, ਕਦੇ ਵਿਆਹ ਸ਼ਾਦੀ ਵਿੱਚ ਨਹੀਂ ਗਏ। ਮਾੜਾ ਮੋਟਾ ਜਾਣਾ ਤੇ ਕੁਝ ਖਾਣਾ ਨਾ, ਬਾਹਰੋਂ ਕੁਝ ਨਹੀਂ ਸੀ ਖਾਂਦੇ, ਪ੍ਰਸ਼ਾਦਾ ਪਾਣੀ ਛਕਦੇ ਸੀ। ਸਾਦਾ ਜਿਹਾ ਉਹਨਾਂ ਦਾ ਸੁਭਾਅ, ਖੇਤੀਬਾੜੀ ਸਾਡਾ ਕੰਮ ਹੈ। ਤੇ ਭੈਣ ਦੱਸਦੀ ਹੈ ਕਿ ਉਹਨਾਂ ਦਾ ਇੱਕ ਦਿਨ ਨਾ ਵੱਖੀ ਦੇ ਵਿੱਚ ਬਹੁਤ ਦਰਦ ਹੋਈ, ਦਵਾਈ ਲੈਂਦੇ ਰਹੇ ਪਿੰਡੋਂ ਤੇ ਕੋਈ ਉਹਦਾ ਫਰਕ ਨਹੀਂ ਪਿਆ। ਉਸ ਤੋਂ ਬਾਅਦ ਕਹਿੰਦੇ ਵੀ ਬਹੁਤ ਜ਼ਿਆਦਾ ਜਿੱਦਾਂ ਉਹਨਾਂ ਨੂੰ ਪੇਨ ਵੱਧ ਗਈ, ਬੈਠਿਆ ਉੱਠਿਆ ਨਹੀਂ ਸੀ ਜਾਂਦਾ। ਤੇ ਅਸੀਂ ਸਕੈਨ ਵਗੈਰਾ ਕਰਾਈ, ਡਾਕਟਰਾਂ ਨੂੰ ਵਿਖਾਇਆ, ਉਹਨਾਂ ਨੇ ਸਾਰੇ ਟੈਸਟ ਵਗੈਰਾ ਕਰਕੇ ਸਭ ਕੁਝ ਕਰਕੇ ਤੇ ਕਹਿ ਦਿੱਤਾ ਵੀ ਇਹਨਾਂ ਦੀ ਇੱਕ ਕਿਡਨੀ ਜਿਹੜੀ ਹੈ ਉਹ ਜਿਹੜੀ ਹੈ ਸਿਰਫ 10% ਕੰਮ ਕਰਦੀ ਹੈ, ਖਰਾਬ ਹੋ ਗਈ, ਉਹਦੇ ਕਰਕੇ ਇਹਨਾਂ ਨੂੰ ਇਹ ਦਰਦ ਹੋ ਰਹੀ ਹੈ। ਤੇ ਖਾਲਸਾ ਜੀ ਫਾਦਰ ਸਾਹਿਬ ਜਿਹੜਾ ਉਹ ਦਿਲ ਹੀ ਛੱਡ ਗਏ। ਕਈਆਂ ਦਾ ਦਿਲ ਨਹੀਂ ਹੁੰਦਾ ਖਾਲਸਾ ਜੀ, ਜਦੋਂ ਡਾਕਟਰ ਸਿੱਧੀ ਗੱਲ ਮੂੰਹ ਤੇ ਬੋਲ ਦਿੰਦਾ ਤੇ ਫਿਰ ਉਹ ਸਹੀ ਨਹੀਂ ਜਾਂਦੀ। ਜੋ ਕੋਈ ਕਿਸੇ ਨੂੰ ਕਹਿ ਦੇਵੇ ਵੀ ਤੈਨੂੰ ਆਹ ਕੰਮ ਵਾ, ਮੰਨ ਲਓ ਕਿਸੇ ਨੂੰ ਕੋਈ ਬੰਦਾ ਕਹਿ ਦੇਵੇ ਵੀ ਤੇਰੇ ਨਾਲ ਤਾਂ ਕੋਈ ਚੀਜ਼ ਤੁਰੀ ਫਿਰਦੀ ਆ, ਤੇ ਉਹਨੂੰ ਖਾਲਸਾ ਜੀ ਵਹਿਮ ਹੀ ਮਾਰ ਜਾਂਦਾ, ਭਾਵੇਂ ਚੀਜ਼ ਹੋਵੇ ਵੀ ਨਾ ਨਾਲ, ਉਹ ਵਹਿਮ 'ਚ ਹੀ ਮਰ ਜਾਂਦਾ। ਸੋ ਇਸ ਕਰਕੇ ਮਹਾਰਾਜ ਸੱਚੇ ਪਾਤਸ਼ਾਹ ਦੀ ਭਾਈ ਓਟ ਆਸਰਾ ਲੈਣਾ ਚਾਹੀਦਾ, ਉਹਦੇ ਨਾਲ ਮਨ ਜਿਹੜਾ ਤਗੜਾ ਰਹਿੰਦਾ, ਬਲਵਾਨ ਰਹਿੰਦਾ। ਸੋ ਖਾਲਸਾ ਜੀ ਇੱਦਾਂ ਭੈਣ ਕਹਿੰਦੀ ਵੀ ਫਾਦਰ ਸਾਹਿਬ ਨਾਲ ਹੋਈ ਤਾਂ ਉਹ ਦਿਲ ਛੱਡ ਗਏ। ਤੇ ਚਲੋ ਅਸੀਂ ਜਿੰਨੇ ਜੋਗੇ ਸਾਂ ਦਵਾਈ ਦਵਾਈ, ਤੇ ਉਹਨਾਂ ਨੇ ਘਰੇ ਇਹੋ ਗੱਲ ਕਹੀ ਜਾਣੀ ਵੀ ਮੈਂ ਪ੍ਰਸ਼ਨ ਨਹੀਂ ਕਰਾਉਣਾ, ਜੇ ਉਹ ਮੇਰਾ ਪ੍ਰਸ਼ਨ ਕਰ ਦੇਣਗੇ, ਆਹ ਕਰ ਦੇਣਗੇ, ਉਹ ਕਰ ਦੇਣਗੇ। ਬੜਾ ਉਹਨਾਂ ਨੂੰ ਇਹੀ ਸਮਝਾਇਆ ਵੀ ਤੁਸੀਂ ਫਿਕਰ ਨਾ ਕਰੋ, ਕੁਛ ਨਹੀਂ ਹੁੰਦਾ, ਵੀ ਤੁਸੀਂ ਡਰੋ ਨਾ। ਉਹਨਾਂ ਨੇ ਰਾਤ ਵੀ ਨਾ ਸੌਣਾ, ਉਹਨਾਂ ਦੀ ਨੀਂਦ ਹੀ ਉੱਡ ਗਈ। ਤੇ ਭੈਣ ਦੱਸਦੀ ਹੈ ਕਿ ਮਹਾਰਾਜ ਸੱਚੇ ਪਾਤਸ਼ਾਹ ਦੀ ਕੋਈ ਕਿਰਪਾ ਹੋਣੀ ਸੀ ਸਾਡੇ ਤੇ। ਚਲੋ ਭੈਣ ਕਹਿੰਦੀ ਮੈਂ ਸ਼ੁਰੂ ਤੋਂ ਛੋਟੀ ਹੁੰਦੀ ਸੰਥਿਆ ਵੀ ਕਰਦੀ ਰਹੀ ਹਾਂ ਗੁਰੂ ਘਰ, ਤੇ ਸ਼ੁਰੂ ਤੋਂ ਬਚਪਨ ਤੋਂ ਲੈ ਕੇ ਜਿੱਦਾਂ ਮੈਂ 7-8 ਸਾਲਾਂ ਦੀ ਸਾਂ ਜਦੋਂ ਮੇਰੀ ਸੰਥਿਆ ਪੰਜਾਂ ਬਾਣੀਆਂ ਦੀ ਹੋ ਗਈ ਸੀ, ਤੇ ਮਹਾਰਾਜ ਦੀ ਕਿਰਪਾ ਨਾਲ ਮੈਂ ਬਾਣੀ ਸ਼ੁਰੂ ਤੋਂ ਪੜ੍ਹਦੀ ਹਾਂ। ਮਹਾਰਾਜ ਦੀ ਕਿਰਪਾ ਸਦਕਾ ਕਦੇ ਨਾਗਾ ਨਹੀਂ ਪਾਇਆ। ਜਪਜੀ ਸਾਹਿਬ ਦਾ ਪਾਠ ਮੈਂ ਡੇਲੀ ਕਰਦੀ ਹਾਂ, ਰਹਿਰਾਸ ਦਾ ਪਾਠ ਡੇਲੀ ਕਰਦੀ ਹਾਂ, ਕੀਰਤਨ ਸੋਹਲੇ ਦਾ ਪਾਠ ਕਰਕੇ ਸੌਂਦੀ ਹਾਂ, ਤੇ ਕਈ ਵਾਰ ਸੁਖਮਨੀ ਸਾਹਿਬ ਦਾ ਪਾਠ ਵੀ ਕਰਦੀ ਹਾਂ। ਤੇ ਭੈਣ ਕਹਿੰਦੀ ਵੀ ਮੈਂ ਨਾ ਇੱਦਾਂ ਮਹਾਰਾਜ ਦੇ ਚਰਨਾਂ ਵਿੱਚ ਅਰਦਾਸ ਕੀਤੀ ਕਿ ਸੱਚੇ ਪਾਤਸ਼ਾਹ ਵੀ ਮਹਾਰਾਜ ਕਿਰਪਾ ਕਰੋ, ਨਾ ਇਹਨਾਂ ਨੇ ਕਦੇ ਦਾਰੂ ਪੀਤੀ, ਨਾ ਕੋਈ ਮਾੜਾ ਕੋਈ ਕੰਮ ਕੀਤਾ, ਕੋਈ ਪਿਛਲਾ ਕਰਮ ਹੀ ਇਹਨਾਂ ਦੇ ਅਗਾੜੀ ਆਇਆ, ਕਿਰਪਾ ਕਰੋ ਜੇ ਇਹ ਰਾਜੀ ਹੋ ਜਾਣ। ਕਹਿੰਦੇ ਮੈਂ ਅਰਦਾਸ ਕੀਤੀ ਤੇ ਮਹਾਰਾਜ ਦੀ ਕਿਰਪਾ ਸਦਕਾ ਨਾ ਮੈਨੂੰ ਥੋੜ੍ਹੇ ਦਿਨਾਂ 'ਚ, ਜਿੱਦਾਂ 4-5 ਦਿਨਾਂ 'ਚ ਪਤਾ ਲੱਗਾ ਵੀ ਸਾਡੇ ਪਿੰਡੋਂ ਸੰਗਤ ਜਿਹੜੀ ਬਾਬਾ ਦੀਪ ਸਿੰਘ ਸਾਹਿਬ ਦੇ ਘਰ ਜਾਂਦੀ ਹੈ ਚੁਪਹਿਰਾ ਕੱਟਣ। ਤੇ ਭੈਣ ਕਹਿੰਦੀ ਵੀ ਮੈਂ ਸੋਚਿਆ, ਮੰਮੀ ਨਾਲ ਗੱਲ ਕੀਤੀ ਵੀ ਮੈਂ ਵੀ ਉਹਨਾਂ ਨਾਲ ਚੱਲ ਜਾਵਾਂ, ਵੀ ਉੱਥੇ ਅਰਦਾਸ ਕਰਕੇ ਆਉਣੀ ਆ, ਬਾਬਾ ਦੀਪ ਸਿੰਘ ਸਾਹਿਬ ਕਿਰਪਾ ਕਰਨਗੇ। ਤੇ ਮੇਰੀ ਮਾਤਾ ਕਹਿੰਦੀ ਕੋਈ ਨਹੀਂ ਪੁੱਤ, ਹੋਰ ਵੀ ਕੁੜੀਆਂ ਜਾਂਦੀਆਂ ਪਿੰਡੋਂ ਤੇ ਤੂੰ ਚਲੀ ਜਾ, ਬੀਬੀਆਂ ਵੀ ਜਾਂਦੀਆਂ ਸੀ। ਤੇ ਖਾਲਸਾ ਜੀ ਉਹ ਗੱਡੀ ਇੱਕ ਜਾਂਦੀ ਸੀ, ਉਹ ਭੈਣ ਕਹਿੰਦੀ ਮੈਂ ਉਹਨਾਂ ਨਾਲ ਰਲ ਕੇ ਤੇ ਬਾਬਾ ਦੀਪ ਸਿੰਘ ਸਾਹਿਬ ਦੇ ਘਰ ਚਲੀ ਗਈ। ਉੱਥੇ ਜਾ ਕੇ ਮੈਂ ਅਰਦਾਸ ਕੀਤੀ, ਨਾਲੇ ਚੁਪਹਿਰੇ ਵਿੱਚ ਹਾਜ਼ਰੀ ਭਰੀ, ਤੇ ਬਾਅਦ ਵਿੱਚ ਵੀ ਮੈਂ ਅਰਦਾਸ ਆਪ ਵੀ ਖੜ੍ਹ ਕੇ ਕੀਤੀ ਕਿ ਬਾਬਾ ਦੀਪ ਸਿੰਘ ਜੀ, ਮੈਂ ਮਹਾਰਾਜ ਘਰੇ ਵੀ ਇਹ ਬਾਣੀ ਦਾ ਜਾਪ ਕਰੂੰਗੀ, ਇੱਥੇ ਆ ਕੇ ਵੀ ਚੁਪਹਿਰਿਆਂ 'ਚ ਹਾਜ਼ਰੀ ਭਰੂੰਗੀ, ਕਿਰਪਾ ਕਰ ਦਿਓ ਵੀ ਮੇਰੇ ਪਿਤਾ ਦਾ ਇਹ ਰੋਗ ਹੈ ਮਹਾਰਾਜ ਕੱਟ ਦਿਓ, ਵੀ ਮਹਾਰਾਜ ਉਹਨਾਂ ਦੀ ਕਿਡਨੀ ਬਿਲਕੁਲ ਠੀਕ ਹੋ ਜਾਵੇ।
ਸੱਚੇ ਪਾਤਸ਼ਾਹ ਮਿਹਰ ਕਰ ਦਿਓ ਤੇ ਉਹਨਾਂ ਨੂੰ ਰਾਜੀ ਕਰ ਦਿਓ। ਇਹ ਅਰਦਾਸ ਕੀਤੀ ਤੇ ਖਾਲਸਾ ਜੀ ਉਹ ਭੈਣ ਸਿੱਦਕੀ ਸੀ, ਭਰੋਸਾ ਸੀ ਸ਼ਹੀਦਾਂ ਤੇ, ਉਹਨੇ ਘਰੇ ਆ ਕੇ ਵੀ ਚੁਪਹਿਰਾ ਸ਼ੁਰੂ ਕਰ ਲਿਆ। ਰੋਜ਼ ਉਹਨੇ ਮਹਾਰਾਜ ਦੀ ਕਿਰਪਾ ਨਾਲ ਬਾਣੀ ਪੜ੍ਹਨੀ ਤੇ ਕੋਲੇ ਜਲ ਰੱਖ ਲੈਣਾ। ਜਦੋਂ ਬਾਣੀ ਸ਼ੁਰੂ ਕਰਨੀ, 5 ਪਾਠ ਸ੍ਰੀ ਜਪਜੀ ਸਾਹਿਬ ਦੇ, 2 ਪਾਠ ਸ੍ਰੀ ਚੌਪਈ ਸਾਹਿਬ ਦੇ ਤੇ 1 ਪਾਠ ਸ੍ਰੀ ਸੁਖਮਨੀ ਸਾਹਿਬ ਜੀ ਦਾ ਤੇ ਆਨੰਦ ਸਾਹਿਬ ਪੂਰਾ, ਤੇ ਫਿਰ ਅਰਦਾਸ ਕਰਨੀ ਕੋਲ ਜਲ ਰੱਖ ਕੇ। ਤੇ ਮਹਾਰਾਜ ਦੀ ਕਿਰਪਾ ਨਾਲ ਖਾਲਸਾ ਜੀ 2 ਕਿ 3 ਹਫ਼ਤੇ, ਭੈਣ ਕਹਿੰਦੀ 3 ਕੁ ਹਫ਼ਤੇ ਮੈਂ ਬਾਬਾ ਦੀਪ ਸਿੰਘ ਸਾਹਿਬ ਦੇ ਘਰ ਜਾ ਕੇ ਚੁਪਹਿਰੇ ਕੱਟੇ, ਮਤਲਬ ਐਤਵਾਰ ਦੇ ਐਤਵਾਰ, ਤੇ ਬਾਕੀ ਲਗਾਤਾਰ ਹਰ ਦਿਨ ਬਿਨਾਂ ਨਾਗੇ ਜਲ ਕੋਲ ਰੱਖ ਲੈਣਾ, ਪਾਠ ਕਰਨਾ, ਫਿਰ ਉਹ ਜਲ ਆਪਣੇ ਬਾਪੂ ਨੂੰ ਛਕਾ ਦੇਣਾ। ਤੇ ਮਹਾਰਾਜ ਦੀ ਕਿਰਪਾ ਨਾਲ ਜਿਹੜੀ ਦਰਦ ਹੁੰਦੀ ਸੀ ਉਹ ਤੀਜੇ ਚੌਥੇ ਦਿਨ ਹੀ ਹਟ ਗਈ। ਫਾਦਰ ਸਾਹਿਬ ਦੀ ਦਰਦ ਹੋਣੋਂ ਹਟ ਗਈ। ਤੇ ਚਲੋ ਮਹਾਰਾਜ ਦੀ ਕਿਰਪਾ ਵਰਤੀ, ਸਤਿਗੁਰਾਂ ਨੇ ਸੁੱਖ ਦਿੱਤਾ, ਜਿਹੜਾ ਬਹਿੰਦੇ ਉੱਠਦੇ ਸੀ, ਤੁਰਦੇ ਫਿਰਦੇ ਸੀ, ਦਰਦ ਹੁੰਦੀ ਸੀ, ਉਹ ਠੀਕ ਹੋ ਗਈ। ਕਹਿੰਦੇ 3 ਹਫ਼ਤਿਆਂ ਬਾਅਦ ਨਾ ਮੇਰੇ ਮਨ ਵਿੱਚ ਨਾ ਜਿੱਦਾਂ ਖਿਆਲ ਆਇਆ ਬਹੁਤ ਜ਼ਿਆਦਾ, ਮੈਂ ਸੋਚਾਂ ਤੇ ਮਤਲਬ ਆਪਣੇ ਆਪ ਤੁਰਦਿਆਂ ਫਿਰਦਿਆਂ ਕੰਮ ਕਰਦਿਆਂ ਮੇਰੇ ਮਨ ਵਿੱਚ ਇਹੀ ਆਈ ਜਾਵੇ ਵੀ ਇਹਨਾਂ ਦਾ ਇੱਕ ਵਾਰੀ ਫੇਰ ਟੈਸਟ ਕਰਾਵਾਂ। 3 ਕੁ ਹਫ਼ਤਿਆਂ ਬਾਅਦ ਦੀ ਗੱਲ ਹੈ, ਫੇਰ ਟੈਸਟ ਕਰਾਵਾਂ। ਮੈਂ ਕੋਈ ਕੰਮ ਕਰਾਂ ਤੇ ਮੇਰੇ ਮਨ ਵਿੱਚ ਇਹੋ ਫੁਰਨਾ ਆਵੇ, ਅੰਦਰ ਬਾਹਰ ਹੋਵਾਂ ਫੁਰਨਾ ਆਵੇ, ਬਾਹਰ ਕਿਸੇ ਨਾਲ ਵਿਚਰਾਂ ਖਲੋਵਾਂ ਇਹੋ ਹੀ ਫੁਰਨਾ ਆਵੇ ਵੀ ਬਾਪੂ ਦਾ ਫੇਰ ਟੈਸਟ ਕਰਾਈਏ, ਜਿੱਦਾਂ ਅੰਦਰੋਂ ਮਹਾਰਾਜ ਕਿਰਪਾ ਕਰਦੇ ਹੋਣ। ਕਹਿੰਦੇ ਫਿਰ ਮੇਰੇ ਮਨ ਵਿੱਚ ਆਇਆ ਵੀ ਨਹੀਂ, ਇੱਕ ਹਫ਼ਤਾ ਹੋਰ ਮਹਾਰਾਜ ਦੇ ਚਰਨਾਂ 'ਚ ਜਾਈਏ। ਤੇ ਜਦੋਂ ਇੱਕ ਹਫ਼ਤਾ ਕਹਿੰਦੀ ਮੈਂ ਪੂਰਾ ਕੀਤਾ, ਸ਼ਹੀਦਾਂ ਦੇ ਸਥਾਨ 'ਤੇ ਚੁਪਹਿਰਾ ਕੱਟਿਆ ਤੇ ਪੂਰਾ ਹਫ਼ਤਾ ਘਰੇ ਚੁਪਹਿਰਾ ਕੱਟਿਆ। ਉਸ ਤੋਂ ਬਾਅਦ ਮੇਰੇ ਮਨ ਵਿੱਚ ਫੇਰ ਫੁਰਨਾ ਵੱਧ ਗਿਆ। ਭੈਣ ਕਹਿੰਦੀ ਵੀ ਨਹੀਂ, ਫੇਰ ਮੈਂ ਮਨ ਨਾਲ ਕਰੜੀ ਵਿਚਾਰ ਕੀਤੀ ਵੀ ਨਹੀਂ, 5 ਹਫ਼ਤੇ ਪੂਰੇ ਕਰ ਲਈਏ, ਬਾਬਾ ਦੀਪ ਸਿੰਘ ਸਾਹਿਬ ਦੇ 5 ਚੁਪਹਿਰੇ ਪੂਰੇ ਕਰ ਲਈਏ, 5 ਹਫ਼ਤੇ ਜਿਹੜਾ ਲਗਾਤਾਰ ਚੁਪਹਿਰੇ ਪੂਰੇ ਕਰ ਲਈਏ, ਮਹਾਰਾਜ ਕਿਰਪਾ ਵਰਤਾਉਣਗੇ, ਫਿਰ ਮੈਂ ਟੈਸਟ ਕਰਾਉਂਗੀ। ਤੇ ਖਾਲਸਾ ਜੀ ਭੈਣ ਕਹਿੰਦੀ 5 ਹਫ਼ਤੇ ਲਗਾਤਾਰ ਮੈਂ ਚੁਪਹਿਰੇ ਕੱਟਦੀ ਰਹੀ ਤੇ ਜਲ ਰੱਖ ਕੇ ਤੇ ਆਪਣੇ ਬਾਪੂ ਨੂੰ ਛਕਾਉਂਦੀ ਰਹੀ। ਤੇ ਮਹਾਰਾਜ ਦੀ ਕਿਰਪਾ ਨਾਲ ਪੰਜਵਾਂ ਹਫ਼ਤਾ ਜਿੱਦਣ ਬਾਬਾ ਦੀਪ ਸਿੰਘ ਸਾਹਿਬ ਦੇ ਘਰੋਂ ਮੈਂ ਆਈ ਹਾਂ ਤੇ ਉਹ ਤੋਂ ਅਗਲੇ ਦਿਨ ਸੋਮਵਾਰ ਮੈਂ ਆਪਣੇ ਬਾਪੂ ਦੇ ਟੈਸਟ ਕਰਾਉਣ ਵਾਸਤੇ ਲੈ ਕੇ ਗਈ ਹਾਂ। ਤੇ ਡਾਕਟਰ ਕਹਿੰਦਾ ਵੀ ਟੈਸਟ ਕਰਾਉਣ ਦੀ ਕੀ ਲੋੜ ਆ, ਅੱਗੇ ਪਤਾ ਹੀ ਆ ਵੀ ਇਹਨਾਂ ਦੀ ਕਿਡਨੀ ਜਿਹੜੀ ਖਰਾਬ ਹੈ ਤੇ ਦਵਾਈ ਨਾਲ ਥੋੜ੍ਹਾ ਬਹੁਤਾ ਫਰਕ ਹੋਊਗਾ, ਵੀ ਤੁਸੀਂ ਕਾਹਤੋਂ ਟੈਸਟ ਕਰਾਉਣੇ ਆ। ਤੇ ਕਹਿੰਦੇ ਵੀ ਮੈਂ ਉਹਨੂੰ ਕਿਹਾ ਵੀ ਨਹੀਂ, ਟੈਸਟ ਕਰਾਉਣੇ ਆ, ਮੈਨੂੰ ਤੁਸੀਂ ਲਿਖ ਕੇ ਦਿਓ ਵੀ ਮੈਂ ਟੈਸਟ ਕਰਾਉਣਾ ਚਾਹੁੰਦੀ ਹਾਂ। ਚਲੋ ਉਸ ਹੋਸਪਿਟਲੋਂ ਉਹਨਾਂ ਨੇ ਟੈਸਟ ਹੋਏ। ਜਦੋਂ ਖਾਲਸਾ ਜੀ ਟੈਸਟ ਹੋਏ ਤੇ ਜਿਹੜਾ ਉਹ ਲਿਕਵਿਡ ਵਧਿਆ ਆਉਂਦਾ, ਜਿਹਦੇ ਕਰਕੇ ਪਤਾ ਲੱਗਦਾ ਇਹਨਾਂ ਨੂੰ ਵੀ ਕਿਡਨੀ ਜਿਹੜੀ ਆ ਉਹ ਫੇਲ ਹੋ ਚੁੱਕੀ ਆ ਬੰਦੇ ਦੀ। ਤੇ ਮਹਾਰਾਜ ਦੀ ਐਸੀ ਕਲਾ ਵਰਤੀ ਸ਼ਹੀਦਾਂ ਸਿੰਘਾਂ ਦੀ ਖਾਲਸਾ ਜੀ, ਉਹ ਕਿਡਨੀ ਵਿੱਚ ਕੋਈ ਰੋਗ ਹੀ ਨਹੀਂ ਆਇਆ। ਜਿਹੜੀ ਕਿਡਨੀ ਨੂੰ ਡਾਕਟਰਾਂ ਨੇ ਕਹਿ ਦਿੱਤਾ ਵੀ ਇਹ 10% ਚੱਲਣ ਡਈ ਆ, 90% ਖਲੋ ਗਈ ਆ। ਤੇ ਉਹ ਭੈਣ ਕਹਿੰਦੀ ਵੀ ਅਸੀਂ ਹੈਰਾਨ ਸਾਂ, ਮੇਰਾ ਬਾਪੂ ਹੈਰਾਨ ਸੀ, ਅਸੀਂ ਇੱਕ ਡਾਕਟਰ ਤੋਂ ਦੂਜੇ ਡਾਕਟਰ ਤੇ ਗਏ ਤੇ ਉਹ ਡਾਕਟਰ ਨੇ ਆਪ ਹੈਰਾਨ ਸੀ ਵੀ ਇਹ ਕਿਵੇਂ ਹੋ ਸਕਦਾ, ਵੀ ਤੁਸੀਂ ਕਿੱਥੋਂ ਦਵਾਈ ਖਾਧੀ ਹੈ, ਵੀ ਕੀ ਕੀਤਾ, ਵੀ ਇਹ ਕੋਈ ਚਮਤਕਾਰ ਹੈ। ਤੇ ਭੈਣ ਕਹਿੰਦੀ ਮੈਂ ਡਾਕਟਰ ਨੂੰ ਇਹੀ ਗੱਲ ਕਹੀ ਸੀ ਵੀ ਜਿਹੜੀਆਂ ਗੋਲੀਆਂ ਤੂੰ 2 ਲਿਖ ਕੇ ਦਿੱਤੀਆਂ ਉਹੋ ਹੀ ਇਹ ਦਵਾਈ ਖਾਣ ਡਏ ਆ, ਬਾਕੀ ਮੈਂ ਸ਼ਹੀਦਾਂ ਦੇ ਘਰ ਜਾ ਕੇ ਬਾਣੀ ਪੜ੍ਹ ਕੇ ਤੇ ਉਹ ਜਲ ਇਹਨਾਂ ਨੂੰ ਛਕਾਉਂਦੀ ਰਹੀ ਆ। ਇਹ ਉਹਨੂੰ ਦੱਸਿਆ ਤੇ ਉਹ ਡਾਕਟਰ ਨੂੰ ਯਕੀਨ ਨਹੀਂ ਸੀ ਹੁੰਦਾ।
ਤੇ ਮੇਰੇ ਬਾਪੂ ਨੂੰ ਯਕੀਨ ਨਾ ਹੋਵੇ। ਮੇਰਾ ਬਾਪੂ ਕਹਿੰਦਾ, ਨਹੀਂ ਪੁੱਤ, ਆਪਾਂ ਕਿਤੇ ਹੋਰ ਟੈਸਟ ਕਰਾ ਲਈਏ, ਕਿਤੇ ਹੋਰ ਜਾ ਕੇ ਵਿਖਾ ਲਈਏ। ਤੇ ਐਵੇਂ ਉਹ ਰਿਪੋਰਟ ਲੈ ਕੇ ਅਸੀਂ ਚਾਰਾਂ ਪੰਜਾਂ ਡਾਕਟਰਾਂ ਕੋਲੇ ਗਏ। ਉਹ ਕਹਿੰਦੇ ਵੀ ਤੁਹਾਨੂੰ ਕਿਸੇ ਪ੍ਰਕਾਰ ਦੀ ਦਿੱਕਤ ਨਹੀਂ ਗੀ, ਕਿਡਨੀ ਤੁਹਾਡੀ ਵਿੱਚ ਕੁਛ ਨਹੀਂ ਆ, ਬਿਲਕੁਲ ਸਹੀ ਹੈ। ਫਿਰ ਉਸ ਤੋਂ ਬਾਅਦ ਕਹਿੰਦੇ ਵੀ ਘਰ ਦੇ ਨਾ ਯਕੀਨ ਕਰਨ। ਫਿਰ ਅਸੀਂ ਟੈਸਟ ਕਰਾਏ। ਫਿਰ ਜਦੋਂ ਟੈਸਟ ਕਰਾਏ, ਸੇਮ ਰਿਪੋਰਟ ਆਈ, ਬਿਲਕੁਲ ਠੀਕ। ਐਵੇਂ ਖਾਲਸਾ ਜੀ, ਮਹਾਰਾਜ ਦੀ ਕਿਰਪਾ ਵਰਤੀ, ਸ਼ਹੀਦਾਂ ਸਿੰਘਾਂ ਨੇ ਉਹ ਭੈਣ ਦੀ ਕਿਡਨੀ, ਪਿਓ ਦੇ ਕਿਡਨੀ ਜਿਹੜੀ ਸੀ ਭੈਣ ਦੇ ਪਿਓ ਦੀ, ਉਹ ਬਿਲਕੁਲ ਰਾਜੀ ਕਰ ਦਿੱਤੀ। ਮਹਾਰਾਜ ਨੇ ਕਲਾ ਵਰਤਾ ਦਿੱਤੀ। ਖਾਲਸਾ ਜੀ, ਇਹ ਬਾਣੀ ਦਾ ਪ੍ਰਤਾਪ ਹੈ। ਕੋਈ ਬਾਣੀ ਐਵੇਂ ਨਹੀਂ ਵੀ ਇਹ ਦੁੱਖ ਰੋਗ ਕੱਟਦੀ ਨਹੀਂ। ਕਈ ਕਹਿੰਦੇ ਨਾ ਕਿ ਬਾਣੀ ਦੁੱਖ ਰੋਗ ਕੱਟਣ ਦਾ ਕੰਮ ਨਹੀਂ ਆ, ਬਾਣੀ ਦਾ ਕੰਮ ਆ ਵੀ ਵਿਚਾਰ ਕਰਨੀ, ਜੀਵਨ ਜਿਉਣ ਦਾ ਢੰਗ ਦੱਸਣਾ। ਖਾਲਸਾ ਜੀ, ਬਾਣੀ ਸਭ ਕੁਝ ਕਰਦੀ। ਬਾਣੀ ਸੁੱਖ ਵੀ ਦਿੰਦੀ ਆ, ਬਾਣੀ ਦੁੱਖਾਂ ਨੂੰ ਨਾਸ ਵੀ ਕਰਦੀ ਆ, ਬਾਣੀ ਨਾਲ ਸੋਝੀ ਵੀ ਆਉਂਦੀ ਆ, ਬਾਣੀ ਨਾਲ ਪਦਾਰਥ ਵੀ ਮਿਲਦੇ ਆ, ਬਾਣੀ ਨਾਲ ਮੋਖ ਵੀ ਮਿਲਦਾ ਆ, ਸਾਰਾ ਕੁਝ ਇਸ ਬਾਣੀ ਨਾਲ ਮਿਲਦਾ। ਤੇ ਮਹਾਰਾਜ ਕਹਿੰਦੇ ਨੇ ਬਾਣੀ ਗੁਰੂ ਗੁਰੂ ਹੈ, ਬਾਣੀ ਵਿੱਚ ਬਾਣੀ ਅੰਮ੍ਰਿਤ ਸਾਰੇ, ਸਾਰੇ ਦੇ ਸਾਰੇ ਹੀ ਅੰਮ੍ਰਿਤ ਇਸ ਬਾਣੀ ਵਿੱਚ ਹਨ, ਸਾਰੇ ਸੁੱਖ ਇਸ ਬਾਣੀ ਵਿੱਚ ਹਨ ਖਾਲਸਾ ਜੀ, ਪਰ ਸਾਨੂੰ ਲੈਣੇ ਨਹੀਂ ਆਉਂਦੇ, ਇਸ ਕਰਕੇ ਅਸੀਂ ਭੁਗਤਦੇ ਹਾਂ। ਸੋ ਦੀਨ ਦੁਨੀ ਦੇ ਮਾਲਕ ਸਮਰੱਥ ਸਤਿਗੁਰੂ ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਨੇ ਸਾਨੂੰ ਇਹ ਬਾਣੀ ਬਖਸ਼ੀ ਹੈ। ਇਹ ਬਾਣੀ ਦਾ ਪੱਲਾ ਫੜ ਲਓ ਖਾਲਸਾ ਜੀ। ਬਾਣੀ ਤੋਂ ਬਿਨਾਂ ਕਿਸੇ ਨੇ ਤੁਹਾਡੇ ਦੁੱਖ ਨਾਸ ਨਹੀਂ ਜੇ ਕਰਨੇ, ਭਾਵੇਂ ਕਿਸੇ ਬਾਬੇ ਕੋਲੇ ਚਲੇ ਜਾਓ, ਭਾਵੇਂ ਕਿਸੇ ਕੋਲੇ ਵੀ ਚਲੇ ਜਾਓ, ਇਹ ਬਾਣੀ ਤੋਂ ਬਿਨਾਂ ਤੁਹਾਨੂੰ ਕਿਸੇ ਨੇ ਆਸਰਾ ਸਹਾਰਾ ਨਹੀਂ ਦੇਣਾ। ਅਕਾਲ ਪੁਰਖ ਦੀ ਸ਼ਰਨ ਪੈ ਜਾਓ, ਗੁਰੂ ਕੇ ਸਿੱਖਾਂ ਦੀ ਸੇਵਾ ਕਰੋ, ਮਹਾਰਾਜ ਦੀ ਬਾਣੀ ਪੜ੍ਹੋ, ਗੁਰੂ ਘਰ ਜਾ ਕੇ ਸੇਵਾ ਕਰੋ, ਜੂਠੇ ਬਰਤਨ ਮਾਂਜੋ ਤੇ ਖਾਲਸਾ ਜੀ ਨੇਕੀ ਕਮਾਓ, ਚੰਗੇ ਗੁਣ ਅਪਣਾਓ, ਕਿਰਤ ਵਿਰਤ ਕਰੋ ਤੇ ਸੱਚੇ ਪਾਤਸ਼ਾਹ ਦਾ ਨਾਮ ਵਾਹਿਗੁਰੂ ਵਾਹਿਗੁਰੂ ਜਪਦੇ ਰਹੋ, ਕੋਈ ਦੁੱਖ ਤੁਹਾਡੇ ਵੱਲ ਵੇਖ ਨਹੀਂ ਸਕਦਾ। ਤੇ ਜਿਹੜੇ ਸਟੇਜਾਂ ਤੇ ਬਹਿ ਕੇ ਕਹਿੰਦੇ ਆ ਕਿ ਜੇ ਬਾਣੀ ਦੁੱਖ ਕੱਟਦੀ ਹੁੰਦੀ ਤੇ ਕਲਗੀਧਰ ਮਹਾਰਾਜ ਦੇ ਪੁੱਤ ਨਾ ਸ਼ਹੀਦ ਹੁੰਦੇ, ਬਾਬਾ ਦੀਪ ਸਿੰਘ ਨਾ ਸ਼ਹੀਦ ਹੁੰਦੇ, ਜਾਂ ਆਹ ਨਾ ਹੁੰਦਾ ਜਾਂ ਉਹ ਨਾ ਹੁੰਦਾ। ਖਾਲਸਾ ਜੀ, ਮਹਾਰਾਜ ਕਰਨਾ ਚਾਹੁੰਦੇ ਤੇ ਸਭ ਕੁਝ ਕਰ ਸਕਦੇ ਸੀ, ਪਰ ਸਤਿਗੁਰੂ ਜੀਆਂ ਨੇ ਪੂਰਾ ਬੰਦੇ ਵਾਂਗ ਜਿੱਦਾਂ ਆਮ ਮਨੁੱਖ ਜੀਂਦਾ ਹੈ, ਇਸ ਤਰ੍ਹਾਂ ਜ਼ਿੰਦਗੀ ਜਿਉਂ ਕੇ ਵਿਖਾਈ ਹੈ ਵੀ ਦੁੱਖ ਆਉਣਗੇ ਤੇ ਕਿਵੇਂ ਰਹਿਣਾ, ਸਮਾਂ ਔਖਾ ਬਣਦਾ ਤੇ ਕਿਵੇਂ ਰਹਿਣਾ। ਨਹੀਂ ਤੇ ਮਹਾਰਾਜ ਇੱਕ ਬਚਨ ਬੋਲਦੇ ਤੇ ਖਾਲਸਾ ਜੀ ਔਰੰਗੇ ਦੀ ਕੀ ਮਜਾਲ ਸੀ ਵੀ ਉਹ ਮਹਾਰਾਜ ਦੇ ਪੁੱਤਾਂ ਨੂੰ ਸ਼ਹੀਦ ਕਰਾ ਸਕਦੇ। ਸਤਿਗੁਰਾਂ ਦੀ ਬਾਣੀ ਸਾਰੇ ਸੁੱਖ ਦੇਣ ਵਾਲੀ ਹੈ, ਪਰ ਖਾਲਸਾ ਜੀ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਨੇਕੀ ਕਮਾਓ ਤੇ ਨਿਸ਼ਕਾਮ ਹੋ ਕੇ ਜਿਹੜੀ ਬਾਣੀ ਪੜ੍ਹਨੀ ਉਹਦੇ ਵਿੱਚ ਵਧੇਰੇ ਸੁੱਖ ਹੈ। ਐਵੇਂ ਖਾਲਸਾ ਜੀ ਮਹਾਰਾਜ ਦੀ ਕਿਰਪਾ ਵਰਤੀ, ਸ਼ਹੀਦਾਂ ਨੇ ਮਿਹਰਾਂ ਕੀਤੀਆਂ, ਬਾਬਾ ਦੀਪ ਸਿੰਘ ਸਾਹਿਬ ਦੇ ਘਰ ਜਿਹੜੀ ਹਾਜ਼ਰੀ ਭਰੀ ਉਹਦੇ ਨਾਲ ਮਿਹਰ ਵਰਤੀ। ਜੋ ਖਾਲਸਾ ਜੀ ਜਲ ਰੱਖ ਕੇ ਬਾਣੀ ਪੜ੍ਹੀ, ਉਹ ਜਲ ਦੇ ਵਿੱਚ ਖਾਲਸਾ ਜੀ ਉਹ ਅੰਮ੍ਰਿਤ ਬਣ ਜਾਂਦਾ ਜਦੋਂ ਉੱਤੇ ਜਾਪ ਹੋ ਜਾਂਦਾ।
ਸੋ ਉਹ ਅੰਮ੍ਰਿਤ ਜਾ ਕੇ ਖਾਲਸਾ ਜੀ ਕਿਉਂ ਨਾ ਰੋਗਾਂ ਨੂੰ ਕੱਟੇਗਾ। ਤੇ ਮਹਾਰਾਜ ਨੇ ਇਹ ਕਲਾ, ਇਹ ਖੇਡ ਵਰਤਾਉਣਾ ਕੀਤੀ। ਸਤਿਗੁਰ ਸੱਚੇ ਪਾਤਸ਼ਾਹ ਦੀਆਂ ਖੁਸ਼ੀਆਂ ਲਈਏ, ਖੰਡੇ ਬਾਟੇ ਦਾ ਅੰਮ੍ਰਿਤ ਛਕੀਏ, ਗੁਰੂ ਵਾਲੇ ਬਣੀਏ, ਗੁਰੂ ਕੇ ਸਿੱਖ ਬਣੀਏ ਤੇ ਗੁਰੂ ਮਹਾਰਾਜ ਦੀਆਂ ਖੁਸ਼ੀਆਂ ਲਈਏ ਖਾਲਸਾ ਜੀ, ਕਿਉਂਕਿ ਸਤਿਗੁਰਾਂ ਦੀ ਸ਼ਰਨ ਤੋਂ ਬਿਨਾਂ ਕਿਸੇ ਨੇ ਬਾਂਹ ਨਹੀਂ ਫੜਨੀ, ਕਿਸੇ ਨੇ ਲੋਕ ਪਰਲੋਕ ਵਿੱਚ ਸਾਡੇ ਰਾਖੇ ਨਹੀਂ ਬਣਨਾ। ਸੋ ਮਹਾਰਾਜ ਕਿਰਪਾ ਕਰ ਦੇਣ, ਸਾਡੀਆਂ ਭੁੱਲਾਂ ਨਾ ਚਿਤਾਰਨ, ਆਪਣਾ ਬਿਰਦ ਪਛਾਣਨ, ਭੁੱਲਾਂ ਦੀ ਖਿਮਾ ਬਖਸ਼ੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।